ਕਿੱਤਾ ਨਿਵੇਸ਼ ਜੇਕਰ TFW ਇਹਨਾਂ 9 ਦੇਸ਼ ਖੇਤਰਾਂ ਵਿੱਚੋਂ ਕਿਸੇ ਵੀ ਨਿਵੇਸ਼ ਅਤੇ canada ਰੁਜ਼ਗਾਰਦਾਤਾਵਾਂ ਨੂੰ LMIA ਤੋਂ ਬਿਨਾਂ ਰੱਖ ਸਕਦੇ ਨੇ। ਸੰਯੁਕਤ ਪ੍ਰਾਂਤ, ਮੈਕਸੀਕੋ, ਕੋਲੰਬੀਆ, ਚਿੱਲੀ, ਦੱਖਣੀ Korea, Peru. European Union, Canada European Union ਵਿਆਪਕ ਆਰਥਿਕ ਅਤੇ ਵਪਾਰ ਸਮਝੌਤੇ ਤੇ ਉੱਥੇ ਯੂਨਾਈਟਿਡ ਕਿੰਗਡਮ ਕਿਸੇ ਵੀ ਕੁਝ ਟਰਾਂਸ ਪੈਸੀਫਿਕ ਦੇਸ਼ ਟਰਾਂਸ ਪੈਸੀਫਿਕ ਪਾਰਟਨਰਸ਼ਿਪ ਲਈ ਵਿਆਪਕ ਅਤੇ ਪ੍ਰਗਤੀਸ਼ੀਲ ਸਮਝੌਤੇ ਦੇ ਹਿੱਸੇ ਵਜੋਂ। ਉੱਥੇ ਦੱਸ ਦਈਏ ਕਿ ਮੌਜੂਦਾ ਸਮੇਂ ਦੇ ਵਿੱਚ CPTPP ਵਿੱਚ 6 ਦੇਸ਼ Canada, Australia, Japan, Mexico, New Zealand ਅਤੇ ਸਿੰਗਾਪੁਰ ਨੇ। ਤੇ ਉੱਥੇ ਦੱਸ ਦਈਏ ਕਿ ਕੌਣ ਇੱਕ ਨਿਵੇਸ਼ਕ ਦੇ ਯੋਗ ਹੈ। ਇੱਕ ਨਿਵੇਸ਼ਕ ਦੀ ਆਮ ਪਰਿਭਾਸ਼ਾ ਉਹ ਬਹੁਤ ਸਾਰੇ ਜਿੱਥੇ ਦੇਸ਼ਾਂ ਵਿੱਚ ਸਾਂਝੀ ਕੀਤੀ ਜਾਂਦੀ ਹੈ, ਜਿਸ ਵਿੱਚ CUSMA ਦੇ ਅਨੁਸਾਰ ਜਿਨ੍ਹਾਂ ਦਾ canada ਨਾਲ ਇੱਕ ਮੁਕਤ ਵਪਾਰ ਸਮਝੌਤਾ FTA, ਇਸ ਅਨੁਸਾਰ ਇੱਕ ਨਿਵੇਸ਼ਕ ਨੂੰ ਆਮ ਤੌਰ ਤੇ ਅਜਿਹੇ ਵਿਅਕਤੀ ਦੀ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ ਜੋ ਪ੍ਰਦਰਸ਼ਿਤ ਕਰ ਸਕਦਾ ਹੈ ਉਹਨਾਂ ਚੋਂ ਇੱਕ ਕੈਨੇਡੀਅਨ ਕਾਰੋਬਾਰ ਵਿੱਚ ਕਾਫੀ ਨਿਵੇਸ਼ ਕੀਤਾ ਅਤੇ ਇਹ ਉਹ ਕਾਰੋਬਾਰੀਆਂ ਨੂੰ ਵਿਕਸਿਤ ਕਰਨ ਅਤੇ ਨਿਰਦੇਸ਼ਿਤ ਕਰਨ ਲਈ ਵੀ ਉਹ canada ਆ ਰਹੇ ਨੇ। ਕਿੱਤੇ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ TFW ਜਾਂ LMIA ਤੋਂ ਬਿਨਾਂ ਇੱਕ ਕੈਨੇਡੀਅਨ ਰੁਜ਼ਗਾਰਦਾਤਾ ਦੁਆਰਾ ਨਿਯੁਕਤ ਕੀਤਾ ਜਾਂਦਾ ਜੇਕਰ ਉਹ ਇੱਕ ਪੇਸ਼ਾਵਰ ਵਜੋਂ ਯੋਗਤਾ ਕਰਦੇ ਨੇ। ਸੰਯੁਕਤ ਪ੍ਰਾਂਤ, ਮੈਕਸੀਕੋ, ਕੋਲੰਬੀਆ, ਚਿੱਲੀ, ਪਨਾਮਾ ਤੇ ਪੇਰੂ। ਤੇ ਉੱਥੇ ਦੱਸ ਦਈਏ ਕਿ GATS ਸੇਵਾ ਵਿੱਚ ਵਪਾਰ ਬਾਰੇ ਸਮਝੌਤੇ ਮੈਂਬਰ ਰਾਸ਼ਟਰ CPTPP ਦੇ ਨਤੀਜੇ ਵਜੋਂ ਕੁਝ ਟਰਾਂਸ ਪੈਸੀਫਿਕ ਦੇਸ਼। ਤੇ ਉੱਥੇ ਦੱਸ ਦਈਏ ਕਿ canada ਦੇ ਹਰੇਕ FTA ਇੱਕ ਪੇਸ਼ੇਵਰ ਨੂੰ ਵੱਖਰੇ ਢੰਗ ਨਾਲ ਪਰਿਭਾਸ਼ਿਤ ਕਰਦੇ ਨੇ। CUSMA ਦੇ ਅਨੁਸਾਰ ਇੱਕ ਪੇਸ਼ੇਵਰ ਉਹ ਵਿਅਕਤੀ ਹੁੰਦਾ ਜਿਸ ਕੋਲ ਜਾਂ ਤਾਂ canada ਵਿੱਚ ਪੂਰਵ ਪ੍ਰਬੰਧਿਤ ਰੁਜ਼ਗਾਰ ਜਾਂ ਫਿਰ ਇੱਕ ਕੈਨੇਡੀਅਨ ਕੰਪਨੀ ਦੇ ਨਾਲ ਇੱਕ ਸੇਵਾ ਦਾ ਇਕਰਾਰਨਾਮਾ ਕੰਮ ਕਰਨ ਲਈ ਉਹਨਾਂ ਦੇ ਪੇਸ਼ੇਵਰ ਯੋਗਤਾ ਅਤੇ ਯੋਗ CUSMA ਪੇਸ਼ੇ ਵਿੱਚੋਂ ਇੱਕ ਨਾਲ ਮੇਲ ਖਾਂਦਾ ਹੋਵੇ। ਤੇ ਉੱਥੇ ਹੀ ਦੱਸ ਦਈਏ ਕਿ ਇੰਟਰਾ ਕੰਪਨੀ ਟ੍ਰਾਂਸਫਰ ਵਿਦੇਸ਼ੀ ਕੰਪਨੀਆਂ ਦੇ ਕਰਮਚਾਰੀ ਹੁੰਦੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਰੁਜ਼ਗਾਰਦਾਤਾ ਦੀ ਬ੍ਰਾਂਚ, ਸਬਸਿਡੀ ਜਾਂ ਫਿਰ ਐਫੀਲੀਏਟ ਲਈ canada ਵਿੱਚ ਅਸਥਾਈ ਤੌਰ ਤੇ ਕੰਮ ਕਰਨ ਲਈ ਤਬਦੀਲ ਕੀਤਾ ਜਾਂਦਾ ਹੈ। ਹਾਲਾਂਕਿ ICT work permit ਸਾਰੇ ਦੇਸ਼ਾਂ ਵਿੱਚ ਖੁੱਲ੍ਹੇ ਨੇ, ਪਰ ਕੁਝ FTA ਵਿੱਚ ਦੇਸ਼ ਵਿਆਪਕ ਸ਼ਾਮਲ ਨੇ। ਕਾਰਜਕਾਰੀ ਜਾਂ ਇੰਜੀਨੀਅਰ ਮੈਨੇਜਰ ਯੂਨਾਈਟਿਡ ਕਿੰਗਡਮ ਅਤੇ CPTPP member ਰਾਸ਼ਟਰ ਅਤੇ CETA member ਰਾਸ਼ਟਰ ਪੇਰੂ, ਦੱਖਣੀ ਕੋਰੀਆ, ਚਿੱਲੀ, ਕੋਲੰਬੀਆ, ਸੰਯੁਕਤ ਰਾਜ, ਮੈਕਸੀਕੋ। ਵਿਸ਼ੇਸ਼ ਗਿਆਨ ਦੇ ਵਿੱਚ ਯੂਨਾਈਟਿਡ ਕਿੰਗਡਮ CPTPP member ਰਾਸ਼ਟਰ ਅਤੇ CETA member ਰਾਸ਼ਟਰ ਪੇਰੂ, ਦੱਖਣੀ ਕੋਰੀਆ, ਚਿੱਲੀ, ਕੋਲੰਬੀਆ, ਸੰਯੁਕਤ ਰਾਜ ਤੇ ਮੈਕਸੀਕੋ। ਤੇ ਉੱਥੇ ਹੀ ਦੱਸ ਦਈਏ ਕਿ LMIA ਤੋਂ ਬਿਨਾਂ ਕੈਨੇਡਾ ਵਿੱਚ ਕੰਮ ਕਰਨ ਦੇ ਯੋਗ ਹੋਰ ਵਿਦੇਸ਼ੀ ਨਾਗਰਿਕ ਅਜਿਹੀ ਹੋਰ ਸਥਿਤੀ ਵਿੱਚ ਜਿੱਥੇ ਅੰਤਰਰਾਸ਼ਟਰੀ ਸਮਝੌਤੇ ਕੈਨੇਡੀਅਨ ਰੁਜ਼ਗਾਰਦਾਤਾਵਾਂ ਨੂੰ LMIA ਤੋਂ ਬਿਨਾਂ ਖਾਸ ਦੇਸ਼ਾਂ ਵਿੱਚ ਵਿਦੇਸ਼ੀ ਨਾਗਰਿਕਾਂ ਨੂੰ ਨੌਕਰੀ ਤੇ ਰੱਖਣ ਦੀ ਇਜਾਜ਼ਤ ਦਿੰਦੇ ਨੇ। ਕਿੱਤੇ ਦੁਆਰਾ ਵਿਲੱਖਣ ਕੰਮ ਦੀ ਸਥਿਤੀ, ਏਅਰਲਾਈਨ ਕਰਮਚਾਰੀ, ਕਾਰਜਸ਼ੀਲ ਤਕਨੀਕੀ ਅਤੇ ਜ਼ਮੀਨੀ, ਸੰਯੁਕਤ ਰਾਜ ਜਾਂ ਸਰਕਾਰੀ ਕਰਮਚਾਰੀ। ਤੇ ਉੱਥੇ ਕਿੱਤੇ ਦੁਆਰਾ ਤਕਨੀਸ਼ੀਅਨ ਕੋਲੰਬੀਆ, ਪਨਾਮਾ, ਪੇਰੂ ਅਤੇ CPTPP member, ਰਿਸ਼ਤੇ ਦੁਆਰਾ ਜੀਵਨ ਸਾਥੀ ਕੋਲੰਬੀਆ, ਦੱਖਣੀ ਕੋਰੀਆ ਤੇ CPTPP member ਰਾਸ਼ਟਰ, ਯੂਰਪੀਅਨ ਯੂਨੀਅਨ ਅਤੇ ਯੂਨਾਈਟਿਡ ਕਿੰਗਡਮ ਅਤੇ ਦੇਸ਼ ਇਕਰਾਰਨਾਮੇ ਦੇ ਅਨੁਸਾਰ ਹੋਰ ਦੱਖਣੀ ਕੋਰੀਆ, ਕੰਟਰੈਕਟ ਸਰਵਿਸ ਸਪਲਾਇਰ ਜਾਂ ਫਿਰ ਸੁਤੰਤਰ ਪੇਸ਼ੇਵਰ, ਯੂਰਪੀਅਨ ਯੂਨੀਅਨ ਦੇ ਇਕਰਾਰਨਾਮੇ ਵਾਲੇ ਸੇਵਾ ਸਪਲਾਇਰ, ਇੰਜੀਨੀਅਰ ਟੈਕਨੋਲੋਜੀ ਅਤੇ ਵਿਗਿਆਨ ਟੈਕਨੋਲੋਜੀ, ਸੁਤੰਤਰ ਪੇਸ਼ੇਵਰ ਅਤੇ ਯੂਨਾਈਟਿਡ ਕਿੰਗਡਮ ਦੇ ਵਿੱਚ ਸੁਤੰਤਰ ਪੇਸ਼ੇਵਰ, ਇਕਰਾਰਨਾਮੇ ਵਾਲੇ ਸੇਵਾ ਸਪਲਾਇਰ ਅਤੇ ਇੰਜੀਨੀਅਰ ਟੈਕਨੋਲੋਜੀ ਅਤੇ ਵਿਗਿਆਨ ਟੈਕਨੋਲੋਜੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।